ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਲੌਗ ਨਹੀਂ ਹੋਣਾਗਾ, ਵੀਡੀਓ ਆ। ਤੇ ਪਤਾ ਹੀ ਆ ਤੁਹਾਨੂੰ ਹਨਾ ਸਾਰਾ ਕੁਝ, ਮੈਨੂੰ ਦੁਬਾਰਾ ਦੁਬਾਰਾ ਐਕਸਪਲੇਨ ਕਰਨ ਦੀ ਤਾਂ ਲੋੜ ਹੀ ਨਹੀਂ ਗੀ। ਤੇ ਜ਼ਰੂਰੀ ਵੀ ਨਹੀਂ ਹੁੰਦਾ ਵੀ ਵੀਡੀਓ ਪਾ ਕੇ ਸਾਰਾ ਕੁਝ ਦੱਸਿਆ ਜਾਵੇ, ਤੇ ਨਾ ਜ਼ਰੂਰੀ ਵੀ ਨਹੀਂ ਹੈਗਾ ਵੀ ਮੈਂ ਦੱਸਾਂ ਨਾ ਹਨਾ, ਕਿਉਂਕਿ ਮੇਰੀ ਲਾਈਫ ਆ, ਮੈਂ ਇਹਨੂੰ ਜਿਵੇਂ ਮਰਜ਼ੀ ਦੱਸ ਸਕਦੀ ਹਾਂ, ਜਿਵੇਂ ਮਰਜ਼ੀ ਸ਼ੇਅਰ ਕਰ ਸਕਦੀ ਹਾਂ। ਤੇ ਜਿਹਨੂੰ ਜ਼ਿਆਦਾ ਤਕਲੀਫ ਹੋ ਰਹੀ ਆ ਉਹ ਹੁਣੇ ਹੀ ਚਲੇ ਜਾਓ ਮੇਰੀ ਵੀਡੀਓ ਤੋਂ। ਪਹਿਲੀ ਗੱਲ ਤਾਂ ਮੈਂ ਰਿਸ਼ਤੇਦਾਰਾਂ 'ਤੇ ਵੀਡੀਓ ਬਣਨੀ ਆ ਇਹ, ਨਾਲੇ ਤਾਂ ਤੁਸੀਂ ਬੜੇ ਸਵਾਦਾਂ ਨਾਲ ਸਾਡੀ ਵੀਡੀਓ ਦੇਖਦੇ ਹੋ ਹਨਾ, ਠੀਕ ਆ। ਤੇ ਨਾਲੇ ਫਿਰ ਤੁਸੀਂ ਉੱਪਰ ਦੀ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਸਿਫਾਰਸ਼ਾਂ ਲਾ ਲਓ ਜਾਂ ਤੁਸੀਂ ਲਾ ਲਓ ਭਾਈ ਵੀ ਤੁਹਾਨੂੰ ਬੇਇੱਜ਼ਤੀ ਵੀ ਮਹਿਸੂਸ ਹੁੰਦੀ ਆ ਹਨਾ। ਪਹਿਲੀ ਗੱਲ ਤੁਸੀਂ ਲੜਾਈ ਕਿਉਂ ਕਰਾਈ? ਤੁਸੀਂ ਲੜਾਈ ਕਿਉਂ ਕਰਾਈ? ਤੁਸੀਂ ਅਗਲੇ ਨੇ ਸਾਫ਼-ਸਾਫ਼ ਬੋਲ ਕੇ ਦੱਸਿਆ ਵੀ ਸਾਨੂੰ ਚਾਵੇ ਵਾਲੇ ਨੇ ਵੀਡੀਓ ਸ਼ੇਅਰ ਕਰੀ ਆ, ਚਾਹੇ ਬੰਦੇ ਨੇ ਆਪ ਵੀ ਵੀਡੀਓ ਦੇਖੀ ਆ, ਪਰ ਅਸਰ ਤਾਂ ਤੁਹਾਡੇ ਕਹੇ 'ਤੇ ਹੋਇਆ। ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਸ਼ਾਇਦ ਕਹਿ ਚੁੱਕੀ ਆ, ਦੇਖ ਮਰਾਂਗੇ ਖਪਾਂਗੇ ਅਸੀਂ, ਤੁਹਾਡਾ ਕੁਛ ਨਹੀਂ ਜਾਣਾ, ਨਾ ਤੁਹਾਨੂੰ ਇੱਥੋਂ ਪੰਜੀ ਮਿਲਣੀ ਆ। ਇਹ ਚਾਵੇ ਵਾਲਿਆਂ ਲਈ ਵੀਡੀਓ ਆ ਸਪੈਸ਼ਲ। ਤੇ ਉਹਨਾਂ ਦੇ ਜਿਹੜੇ ਹਮਦਰਦ ਨੇ ਉਹ ਵੀ ਕੰਨ ਖੋਲ ਕੇ ਗੱਲ ਮੇਰੀ ਸੁਣ ਲਓ, ਠੀਕ ਆ। ਮੈਨੂੰ ਕੋਈ ਵੀ ਤੁਸੀਂ ਫੋਨ ਲਾ ਕੇ ਜਾਂ ਮੇਰੇ ਘਰੇ ਆ ਕੇ ਧਮਕੀ ਨਹੀਂ ਦੇਣੀ। ਜੇ ਤੁਸੀਂ ਗੱਲ ਕਰਨੀ ਆ, ਗੱਲ ਕਰਨ ਲਈ ਮੈਂ ਬੈਠੀ ਆ, ਮੇਰੇ ਨਾਲ ਆ ਕੇ ਗੱਲ ਕਰ ਲਓ, ਠੀਕ ਆ। ਜੇ ਤੁਸੀਂ ਧਮਕੀਆਂ ਜਿਹੀਆਂ ਤੇ ਆਉਂਦੇ ਹੋ ਨਾ, ਧਮਕੀਆਂ ਧਮਕੀਆਂ ਵਾਲੇ ਤਾਂ ਮੈਂ ਹੈ ਨਹੀਂ ਗੀ, ਠੀਕ ਆ। ਮਰਨਾ ਇੱਕੋ ਹੀ ਦਿਨ ਆ, ਮਰਨਾ ਤਾਂ ਪਹਿਲੀ ਗੱਲ ਕਿੱਥੇ ਲਿਖਿਆ ਵੀ ਮਰਨ ਤੋਂ ਡਰ, ਕਿਉਂ ਡਰਨਾ, ਕਾਹਤੇ ਡਰਨਾ ਮਰਨ ਤੋਂ? ਜੇ ਤੁਹਾਨੂੰ ਕੋਈ ਬਾਤ ਘਾਟ ਆ ਚਾਵੇ ਵਾਲਿਓ, ਮੇਰਾ ਚੈਲੰਜ ਆ, ਤੁਸੀਂ ਘਰੇ ਆ ਜਾਓ ਸਾਡੇ, ਠੀਕ ਆ। ਜੇ ਤੁਸੀਂ ਨਹੀਂ ਵੀਡੀਓ ਸ਼ੇਅਰ ਕਰੀ, ਨਹੀਂ ਲੜਾਈ ਕਰਾਈ, ਮੈਂ ਤੁਹਾਨੂੰ ਮੌਕੇ ਦੱਸ ਸਕਦੀ ਹਾਂ ਵੀ ਸਾਡੇ ਘਰੇ ਲੜਾਈ ਕਦੋਂ ਤੁਸੀਂ ਕਦੋਂ ਕਦੋਂ ਕਰਵਾਈ ਆ, ਠੀਕ ਆ। ਦਿਨ ਤਰੀਕ ਵੀ ਦੱਸ ਸਕਦੀ ਹਾਂ ਮੈਂ ਤੁਹਾਨੂੰ, ਸਭ ਕੁਛ ਦੱਸ ਸਕਦੀ ਹਾਂ, ਠੀਕ ਆ। ਆਪਦੇ ਘਰੇ ਬਹਿ ਜਾਓ ਆਰਾਮ ਨਾਲ ਚੁੱਪ ਕਰਕੇ। ਜੇ ਮੈਂ ਮਰ ਵੀ ਗਈ ਜਾਂ ਅਸੀਂ ਚਾਰੇ ਵੀ ਮਰ ਗਏ, ਤਾਂ ਵੀ ਤੁਹਾਨੂੰ ਇੱਥੋਂ ਥੋੜ੍ਹੀ ਕੁਛ ਮਿਲ ਜੂਗਾ। ਮਰਨ ਤੋਂ ਪਹਿਲਾਂ ਮੈਂ ਪੂਰਾ ਨੋਟ ਲਿਖ ਕੇ ਮਰਾਂਗੇ ਨਾ ਅਸੀਂ। ਮੈਂ ਲਿਖਿਆ ਵੀ ਪਿਆ, ਵੀਡੀਓ ਵੀ ਬਣੀਆਂ ਪਈਆਂ ਨੇ, ਸਭ ਕੁਛ ਕਰਿਆ ਪਿਆ, ਵੀਡੀਓ ਪਬਲਿਸ਼ ਕਰਕੇ ਮਰੂੰਗੀ, ਠੀਕ ਆ। ਜੇ ਤੁਸੀਂ ਚੜ੍ਹ ਕੇ ਜਿਵੇਂ ਉੱਦਣ ਉਹ ਚੜ੍ਹ ਕੇ ਆ ਗਏ, ਫਿਰ ਵੀ ਵੀਡੀਓ ਬਣ ਜਾਊਗੀ, ਵੀਡੀਓ ਚਲੀ ਜਾਊਗੀ। ਪੂਰਾ ਨੋਟ ਲਿਖਿਆ ਪਿਆ ਤੁਹਾਡਾ ਸਾਰਿਆਂ ਦਾ, ਬਕਾਇਦਾ ਨਾਂ ਲਿਖਿਆ ਪਿਆ ਵਿੱਚ, ਠੀਕ ਆ।
ਟਿਕਣਾ ਟਿਕ ਜੋ, ਮੈਨੂੰ ਪਬਲਿਸ਼ ਨਾ ਕਰਨਾ ਪੈ ਜਾਵੇ ਸਾਰਾ ਕੁਛ। ਜੇ ਅਗਲਾ ਸਾਡੇ ਤੇ ਆਇਆ, ਜੇ ਤੁਸੀਂ ਪੰਪ ਲਾਏ ਅਗਲਾ ਤਾਂ ਆਇਆ, ਕਿਉਂਕਿ ਵੀਡੀਓ ਤਾਂ ਮੈਂ ਕਈ ਸਾਲਾਂ ਤੋਂ ਪਾ ਰਹੀ ਹਾਂ, ਵੀਡੀਓ ਪਿੱਛੇ ਤਾਂ ਸਾਡੀ ਕਦੇ ਲੜਾਈ ਨਹੀਂ ਹੋਈ। ਤੁਸੀਂ ਵਿਹਲੀਆਂ ਜਨਾਨੀ ਹੋ, 24 ਘੰਟੇ ਫੋਨਾਂ 'ਤੇ ਲੱਗੀਆਂ ਰਹਿੰਦੀ ਹੋ, ਤੁਹਾਨੂੰ ਬੰਦਿਆਂ ਨੂੰ ਬਾਹਰ ਤੋਰ ਕੇ ਤੁਸੀਂ ਬਾਅਦ ਦੇ ਵਿੱਚ ਤੁਸੀਂ ਲੱਗੀਆਂ ਰਹਿੰਦੀ ਹੋ। ਮੇਰੇ ਤਾਂ 24 ਘੰਟੇ ਬੰਦਾ ਵੀ ਘਰੇ ਹੁੰਦਾ, ਮੇਰੇ ਤਾਂ ਬੱਚੇ ਵੀ ਘਰੇ ਹੁੰਦੇ ਨੇ, ਮੈਂ ਤਾਂ ਖੁਦ ਵੀ ਕੰਮ ਕਰਦੀ ਰਹਿੰਦੀ ਹਾਂ। ਅਕਲ ਨੂੰ ਹੱਥ ਮਾਰ ਲਓ, ਸਾਡੇ ਮਰਿਆਂ ਤੋਂ ਤੁਹਾਨੂੰ ਕੁਛ ਨਹੀਂ ਮਿਲਣ ਵਾਲਾ, ਬਦਨਾਮੀ ਤੁਹਾਡੇ ਸਿਰ ਵਾਧੂ ਪੈ ਜਾਣੀ ਆ। ਕਦੇ ਤੁਸੀਂ ਕੁਛ ਕਰਦੇ ਹੋ, ਕਦੇ ਤੁਸੀਂ ਕੁਛ ਕਰਦੇ ਹੋ, ਕਿਉਂ ਹੁਣ ਬੇਇੱਜ਼ਤੀ ਮਹਿਸੂਸ ਹੁੰਦੀ ਆ ਨਾ? ਜਿੱਦਣ ਸਾਡੇ ਤੈਨੂੰ ਚੜ੍ਹਾ ਕੇ ਭੇਜੇ ਸੀ ਤਿੰਨ ਜਾਣੇ ਵੀ ਜਾਂ ਮਾਰਿਓ ਉਹਨਾਂ ਨੂੰ, ਅਸੀਂ ਤੁਹਾਡੇ ਮਗਰ ਹੈਗੇ ਆ, ਉੱਦਣ ਨਹੀਂ ਸੀ ਪਤਾ ਵੀ ਇਹ ਸਾਰਾ ਕੁਛ ਹੋ ਸਕਦਾ ਆ। ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਕਿਹਾ, ਸਿੱਧੇ ਜ਼ਰੂਰ ਆ ਪਰ ਸਿੱਧਰੇ ਨਹੀਂ ਗੇ, ਠੀਕ ਆ? ਅਸੀਂ ਸਿੱਧਰੇ ਨਹੀਂ ਹੈਗੇ। ਹਰੇਕ ਬੰਦੇ ਦੀ ਹਰੇਕ ਗੱਲ ਸਾਨੂੰ ਪੰਜਾਬੀ, ਅੰਗਰੇਜ਼ੀ ਸਭ ਕੁਛ ਭਾਸ਼ਾ ਚੰਗੀ ਤਰ੍ਹਾਂ ਸਮਝ ਆਉਂਦੀ ਆ। ਹੁਣ ਆ ਜਾਓ ਇੱਥੇ, 10 ਮਿੰਟ ਦਾ ਨਾਂ ਨਹੀਂ ਹੈਗਾ। ਜਿਹੜੀ ਗੱਲ ਆ ਕੇ ਬੈਠ ਕੇ ਕਰ ਲਓ। ਕੀ ਚਾਹੀਦਾ ਤੁਹਾਨੂੰ? ਜ਼ਮੀਨ ਚਾਹੀਦੀ ਆ, ਜਾਇਦਾਦ ਚਾਹੀਦੀ ਆ? ਆ ਜਾਓ, ਮੈਂ ਦਿੰਨੀ ਆ ਤੁਹਾਨੂੰ। ਮੈਂ ਪਹਿਲਾਂ ਵੀ ਕਹਿ ਤਾ ਸਾਨੂੰ ਚਾਵੇ ਵਾਲਿਆਂ ਤੋਂ ਖਤਰਾ, ਮੈਂ ਹੁਣ ਵੀ ਕਹਿੰਦੀ ਆ ਸਾਨੂੰ ਚਾਵੇ ਵਾਲਿਆਂ ਤੋਂ ਖਤਰਾ ਤੇ ਇਹਨਾਂ ਤੋਂ ਖਤਰਾ। ਆ ਦੋ ਪਰਿਵਾਰਾਂ ਤੋਂ ਤਾਂ ਮੈਨੂੰ ਪੱਕਾ ਹੀ ਪੱਕਾ ਖਤਰਾ, ਜਿੰਨਾ ਵੀ ਲੁੰਗ ਲਾਣਾ ਸਾਰਿਆਂ ਤੋਂ ਹੀ ਖਤਰਾ। ਸ਼ਰਮ ਦੀ ਘਾਟ ਆ ਤੁਹਾਨੂੰ ਮਾੜੀ ਮੋਟੀ? ਅਕਲ ਨੂੰ ਹੱਥ ਮਾਰ ਲਓ, ਸਾਡੇ ਮਰਿਆਂ ਤੇ ਤੁਹਾਨੂੰ ਮਿਲਣਾ ਕੁਛ ਨਹੀਂਗਾ। ਮੌਤ ਕਦੇ ਵੀ ਆ ਜਾਣੀ। ਉਹ ਜੇ ਇੱਕਣੇ ਲਿਖੀ ਹੋਈ ਆ, ਲੜ ਲੜਈਏ 'ਚ ਲਿਖੀ ਹੋਈ ਆ ਤਾਂ ਲੜ ਲੜਈਏ 'ਚ ਮਰ ਜਾਂਗੇ। ਬਾਕੀ ਸਾਰੇ ਭੈਣ ਭਰਾ ਕਹੀ ਜਾਂਦੇ ਆ ਵੀ ਪਾਣੀ ਪਿੱਛੇ ਨਾ ਲੜੋ, ਪਾਣੀ ਪਿੱਛੇ ਅਸੀਂ ਨਹੀਂ ਲੜੇਗੇ, ਤੁਹਾਨੂੰ ਮੈਂ ਉਹ ਵੀ ਦੱਸ ਦਿੰਦੀ ਆ, ਹਨਾ। ਬਾਕੀ ਮੇਰੇ ਹਸਬੈਂਡ ਅੰਦਰ ਪਏ ਨੇ, ਮੈਂ ਉਹਨਾਂ ਨਾਲ ਹੀ ਗੱਲ ਕਰਾ ਦਿੰਦੀ ਆ, ਠੀਕ ਆ। ਜਿੱਦਣ ਕਣਕ ਨੂੰ ਪਹਿਲਾਂ ਪਾਣੀ ਲਾਉਣਾ ਸੀ, ਮੇਰੇ ਹਸਬੈਂਡ ਬਿਮਾਰ ਸੀਗੇ ਜਦੋਂ ਕਣਕ ਬੀਜੀ ਆ। ਤੁਸੀਂ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਦੇਖ ਸਕਦੇ ਹੋ, ਠੀਕ ਆ। ਅਸੀਂ ਕਣਕ ਬੀਜ ਲਈ ਨਿਆਣਿਆਂ ਨੇ ਜਿਵੇਂ ਕਿਵੇਂ ਕਰਕੇ ਅਸੀਂ ਕਣਕ ਬੀਜ ਲਈ, ਠੀਕ ਆ। ਕਣਕ ਸਾਡੀ ਬੀਜੀ ਗਈ, ਬਰਸੀਨ ਵੀ ਬੀਜ ਲਿਆ, ਬਰਸੀਨ ਵੀ ਅਸੀਂ ਜਨਰੇਟਰ ਚਲਾ ਕੇ ਬੀਜਿਆ ਕਿਉਂਕਿ ਬੋਰ ਖੜ੍ਹ ਗਿਆ ਸਾਂਝਾ। ਅਤੇ ਹੁਣ ਇਹ ਵੀ ਬਿਮਾਰ ਸੀ, ਨਾਲੇ ਸਾਂਝਾ ਬੋਰ ਆ, ਉਹਨੂੰ ਇਕੱਲਾ ਬੰਦਾ ਕੋਈ ਵੀ ਨਹੀਂ ਚਲਾ ਸਕਦਾ, ਨਾ ਅਸੀਂ ਚਲਾ ਸਕਦੇ ਨਾ ਉਹ ਚਲਾ ਸਕਦੇ ਨੇ, ਠੀਕ ਆ। ਅਤੇ ਉਹ ਖੜ੍ਹ ਗਿਆ, ਫਿਰ ਕਣਕ ਨੂੰ ਪਾਣੀ ਲਾਉਣਾ ਸੀਗਾ, ਕਣਕ ਨੂੰ ਪਾਣੀ ਲਾਉਣਾ ਸੀ, ਫਿਰ ਵੀ ਚਲੋ ਇਹ ਟੈਨਸ਼ਨ 'ਚ ਇਹ ਸਰਪੰਚ ਦੇ ਘਰੇ ਗਏ, ਸਰਪੰਚ ਨੂੰ ਜਾ ਕੇ ਆਪਦੀ ਸਾਰੀ ਸਥਿਤੀ ਦੱਸੀ ਵੀ ਇੱਕਣਾ ਇੱਕਣਾ ਕਰਕੇ ਭਾਈ ਸਾਡਾ ਬੋਰ ਖੜ੍ਹ ਗਿਆ, ਵੀ ਅਸੀਂ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ ਹੈਗੇ, ਵੀ ਸਾਡੀ ਲੜਾਈ ਨਾ ਹੋਵੇ, ਸਾਡਾ ਮਸਲਾ ਸੁਲਝਾ ਦਿਓ। ਸਰਪੰਚਣੀ ਕਹਿੰਦੀ ਹਮ ਤਾਂ ਮੋਹਰ ਦੇ ਹੀ ਸਰਪੰਚ ਆ, ਅਸੀਂ ਕਿਸੇ ਦੇ ਰੌਲੇ ਨਹੀਂ ਸਮਝਾ ਸਕਦੇ। ਕੋਈ ਵੀ ਕਾਗਜ਼ 'ਤੇ ਸਾਈਨ ਕਰਾਉਣਾ, ਕੋਈ ਮੋਹਰ ਲਵਾਉਣੀ ਆ ਤਾਂ ਆ ਜਾਓ, ਅਸੀਂ ਕਿਸੇ ਦੇ ਰੌਲੇ ਨਹੀਂ ਸੁਲਝਾ ਸਕਦੇ। ਚਲੋ that's it, okay, ਕੋਈ ਗੱਲ ਨਹੀਂ ਨਾ ਭਾਈ। ਫਿਰ ਹੁਣ ਬੰਦਾ ਜਿਵੇਂ ਕਹਿੰਦੇ ਬੰਦਾ ਚੁਣਿਆ ਹੋਇਆ ਨੁਮਾਇੰਦਿਆਂ ਨਾਲ ਥੋੜ੍ਹੀ ਬੰਦਾ ਉੱਥੇ ਲੜਨ ਬੈਠੂਗਾ, ਹੈ ਨਾ। ਇਹ ਆਪਦਾ ਘਰੇ ਆਏ, ਇਹਨਾਂ ਤੇਲ ਲਿਆਂਦਾ, ਜਨਰੇਟਰ 'ਚ ਤੇਲ ਪਾਇਆ, ਕਣਕ ਨੂੰ ਪਾਣੀ ਲਾਉਣਾ ਸ਼ੁਰੂ ਕਰਤਾ। ਅਤੇ ਉਹਨਾਂ ਦੇ ਲੱਗਿਆ ਸੋਲਰ ਸਿਸਟਮ, ਅਤੇ ਸੋਲਰ ਸਿਸਟਮ 3 ਦਿਨ 'ਚ ਕਿਆਰੇ 'ਚ ਪਾਣੀ ਨਹੀਂ ਗਿਆ ਹੈਗਾ। ਅਸੀਂ ਜਨਰੇਟਰ ਚਲਾਇਆ, 2, 3, 4 ਘੰਟੇ 'ਚ ਕਿਆਰਾ ਭਰ ਗਿਆ, ਠੀਕ ਹੈ। ਜਦੋਂ ਸ਼ਾਮ ਨੂੰ ਸਾਨੂੰ ਪਤਾ ਲੱਗਿਆ ਵੀ ਉਹ ਚੋਰੀ ਉਹਨਾਂ ਨੇ ਤਾਰਾਂ ਲਾਹ ਕੇ ਆਪਦੇ ਬੋਰ 'ਤੇ ਲਾ ਲਈਆਂ। ਮੇਰੇ ਹਸਬੈਂਡ ਗਏ, ਜਦੋਂ ਇਕੱਲਾ ਇਹ, ਇਹਨੂੰ ਸਾਰੇ ਝਿੰਗ ਵਾਂਗੂ ਪੈ ਜਾਂਦੇ ਨੇ, ਹੈ ਨਾ, ਤੀਵੀਆਂ ਵੀ ਬੰਦੇ ਵੀ ਸਾਰੇ ਉੱਥੇ। ਮੈਂ ਉਹ ਬੋਰ 'ਤੇ ਉੱਦਣ ਦੀ ਗਈ ਹਾਂ ਜਿੱਦਣ ਹੁਣ ਉਹਨਾਂ ਨੇ ਤਾਰਾਂ ਲਾਈਆਂ ਤੀ। ਸਾਡੀ ਉਹ ਆਪਦੀ ਮੋਟਰ ਆ, ਮੈਂ ਕਦੇ ਉੱਥੇ ਨਹੀਂ ਗਈ ਹੈਗੀ। ਉਹ ਉੱਥੇ ਹੀ ਰਹਿੰਦੀਆਂ ਨੇ, ਉਹਨਾਂ ਦਾ ਘਰ ਆ ਉੱਥੇ, ਉਹ ਨਿਕਲ ਆਉਂਦੀਆਂ ਨੇ ਜਦੇ ਹੀ। ਅਤੇ ਜਦੋਂ ਇਹ ਮੁੜੇ ਨਹੀਂ ਹੈਗੇ, ਮੁੜੇ ਨਹੀਂ, ਮੈਂ ਚਲੀ ਗਈ, ਮੇਰਾ ਮੁੰਡਾ ਚਲੇ ਗਿਆ। ਮੈਂ ਜਾ ਕੇ ਇਹਨਾਂ ਨੂੰ ਪੁੱਛਿਆ, ਮੈਂ ਕੀ ਗੱਲ ਹੋਈ ਆ? ਕਹਿੰਦੇ ਵੀ ਇੱਕਣਾ ਇੱਕਣਾ ਤਾਰਾਂ ਲਾਉਂਦੇ ਨੇ। ਮੈਂ ਕਿਹਾ ਇਹਨਾਂ ਦੀ ਜ਼ਬਾਨ ਨਹੀਂ ਹੈਗੀ। ਇਹਨਾਂ ਨੇ ਵੀ ਇਹੀ ਗੱਲ ਕਹੀ ਆ, ਕਹਿੰਦੇ ਮੈਂ ਤਾਂ ਕਹਿੰਦੇ ਪਹਿਲਾਂ ਕਿਹਾ ਭਾਈ ਤੁਹਾਡੀ ਜ਼ਬਾਨ ਨਹੀਂ ਹੈਗੀ, ਤੁਸੀਂ ਫੇਰ ਸਾਨੂੰ ਪਾਣੀ ਨਹੀਂ ਦੇਣਾ, ਤੁਸੀਂ ਲੜ ਪੈਣਾ। ਕਹਿੰਦੇ ਹੱਥ ਬੰਨੀਆਂ ਖੜੀਆਂ ਉਹਨਾਂ ਦੀਆਂ ਦੋਏ ਤੀਵੀਆਂ, ਇੱਕ ਉਹ ਮੁੰਡਾ ਜਿਹੜਾ ਲੜਦਾ ਹੈ। ਕਹਿੰਦੇ ਤੁਸੀਂ ਚਾਹੇ ਪਹਿਲਾਂ ਪਾਣੀ ਲਾ ਲਓ, ਵੀ ਮੋਟਰ ਤਾਂ ਆਪਾਂ ਨੂੰ ਇਹ ਚਲਾਉਣੀ ਪੈਣੀ ਆ, ਵੀ ਜਦ ਤੱਕ ਬੋਰ ਨਹੀਂ ਹੁੰਦਾ, ਜੇ ਜੀ ਬੋ ਜੀ ਕਰਕੇ ਤਾਰਾਂ ਲਾ ਲਈਆਂ। ਚਲੋ ਜਿਵੇਂ ਕਿਵੇਂ ਕਰਕੇ ਚਾਹੇ ਮੁੰਡੇ ਨੂੰ ਕਿਹਾ ਚਾਹੇ ਭਈਏ ਨੂੰ ਕਿਹਾ, ਸਾਡੀ ਵੀ ਕਣਕ ਨੂੰ ਪਾਣੀ ਲੱਗਦਾ ਰਿਹਾ, ਦੋ ਤਿੰਨ ਪਾਣੀ ਜਿਹੜੇ ਲਾਏ। ਅਤੇ ਹੁਣ ਜਿੱਦਣ ਹਰੇ ਨੂੰ ਪਾਣੀ ਲਾਉਣਾ ਸੀਗਾ, ਉੱਦਣ ਕੁੱਤ ਕਲੇਸ਼ ਨਾ ਮਹੀਨਾ ਡੇਢ ਮਹੀਨਾ ਹੀ ਆ ਜਾਣੀ। ਜਿੱਦਣ ਮੈਂ ਵੀਡੀਓ ਪਾਈ ਸੀ, ਮੈਂ ਵੀਡੀਓ ਪਾਉਣੀ ਛੱਡ ਦੇਣੀ ਆ, ਵੀ ਮੇਰੀ ਲਾਸਟ ਵੀਡੀਓ ਆ ਇਹ, ਹੈ ਨਾ। ਉੱਦਣ ਸਾਨੂੰ ਕਲੇਸ਼ ਨਾਲ ਪਾਣੀ ਦਿੱਤਾ। ਕੀ ਗੱਲ ਬਈ, ਜਦੋਂ ਤੁਹਾਨੂੰ ਲੋੜ ਸੀਗੀ ਉਦੋਂ ਤਾਂ ਤੁਸੀਂ ਮਿੰਨਤਾਂ ਤਰਲਿਆਂ ਨਾਲ ਸਾਡੇ ਮੂਹਰੇ ਹੱਥ ਜੋੜੀ ਖੜ੍ਹੇ ਸੀਗੇ, ਜਦੋਂ ਹੁਣ ਫਸਲ ਪਲ ਗਈ, ਹੁਣ ਤੁਹਾਡੀਆਂ ਲੱਤਾਂ ਟਟੀਰੀ ਵਾਂਗੂ ਰੱਬ ਨੂੰ ਲੱਗ ਗਈਆਂ ਹੈਂ। ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੀ ਦੀ ਹੁੰਦੀ ਆ। ਗੌਂ ਕੱਢ ਕੇ, ਜਿਵੇਂ ਕਹਿੰਦੇ ਆਪਦਾ ਗੁਣ ਕੱਢ ਕੇ ਗੌਂ ਨਹੀਂ ਛੱਡੀਦਾ ਹੁੰਦਾ। ਇਹਨਾਂ ਦਾ ਮਤਲਬ ਇਹੀ ਆ, ਜਦੋਂ ਵੀ ਇਹਨਾਂ ਦਾ ਗੁਣ ਨਿਕਲ ਜਾਂਦਾ, ਇਹ ਗੌਂ ਛੱਡ ਦਿੰਦੇ ਨੇ, ਫਿਰ ਕਿਹੜਾ ਲੋੜ ਨਹੀਂ ਪੈਂਦੀ ਹੈਗੀ। ਜਿਹੜਾ ਬੰਦਾ ਹੁਣ ਇੱਥੇ ਕਹਿੰਦਾ 23 ਸਾਲਾਂ 'ਚ ਆਪਦੇ ਘਰ ਦਾ ਮਸਲਾ ਨਹੀਂ ਸੁਲਝਿਆ ਹੈਗਾ। ਮਸਲੇ ਵੀ ਉਹਨਾਂ ਦੇ ਹੀ ਸੁਲਝਦੇ ਹੁੰਦੇ ਨੇ ਜਿਨ੍ਹਾਂ ਦੇ ਕੁਛ ਹੋਵੇ ਨਾ, ਜਿਨ੍ਹਾਂ ਦੇ ਕੁਛ ਹੁੰਦਾ ਨਾ, ਉਹਨਾਂ ਦੇ ਤਾਂ ਇੱਕਣੇ ਚੱਲਦਾ ਰਹਿੰਦਾ। ਜੇ ਸਾਡੇ ਕੋਲ ਕੁਛ ਮਾੜਾ ਮੋਟਾ ਹੈਗਾ ਸਾਡੇ ਤਾਂ ਇਹ ਸਾਰਾ ਕੁਛ ਆ। ਜ਼ਮੀਨਾਂ ਜਾਇਦਾਦਾਂ ਵਾਲਿਆਂ ਦੇ ਲੜਾਈਆਂ ਝਗੜੇ ਹੁੰਦੇ ਹੀ ਰਹਿੰਦੇ ਨੇ, ਸਾਡੇ ਲਈ ਇਹ ਕੋਈ ਬਾਹਲੀ ਬੜੀ ਗੱਲ ਨਹੀਂ ਹੈਗੀ। ਅਤੇ ਗੱਲ ਹੁਣ ਜਾਨ 'ਤੇ ਆਈ ਆ, ਸਾਡੀ ਜਾਨ ਲੈਣ ਆਏ ਨੇ ਉਹ। ਜ਼ਮੀਨ ਜਾਇਦਾਦ ਦਾ ਕੀ ਆ, ਪਈ ਰਹਿਣੀ ਇੱਥੇ। ਸਾਰੇ ਭੈਣ ਭਾਈ ਕਹਿੰਦੇ ਨੇ ਲੜੋ ਨਾ, ਲੜੋ ਨਾ। ਉਹੀ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਅਸੀਂ ਲੜੇ ਨਹੀਂ ਸੀਗੇ, ਅਸੀਂ ਜਨਰੇਟਰ ਚਲਾ ਕੇ ਆਪਦਾ ਬੋਰ ਕਰਾਇਆ ਹੈ, ਸਾਡਾ ਜਨਰੇਟਰ ਸਾਡੇ ਘਰ ਖੜ੍ਹਾ। ਅਸੀਂ ਚੁੱਪ ਕਰਕੇ ਲੜਾਈ ਨਹੀਂ ਸੀ ਕਰਨੀ, ਤਾਂ ਕਰਕੇ ਅਸੀਂ ਜਨਰੇਟਰ ਚਲਾ ਲਿਆ ਸੀ।
ਉਹ ਵੀ ਅਗਲਾ ਆ ਕੇ ਕਹਿ ਦਿੰਦਾ ਹਿੱਸਾ ਪਾ ਲਓ ਜਾਂ ਬੋਰ ਕਰਵਾ ਲਓ, ਅਸੀਂ ਪਾਗਲ ਹੋ ਗਏ ਹੋਈ।
ਨਾਲੇ ਸਾਡਾ ਦਿਮਾਗ ਨਹੀਂ ਫਿਰਿਆ ਹੈਗਾ ਵੀ ਸੋਸ਼ਲ ਮੀਡੀਆ 'ਤੇ ਮੈਂ ਸਾਰਾ ਕੁਝ ਦੱਸਾਂ।
ਕੋਈ ਤਾਂ ਗੱਲਬਾਤ ਹੋਊਗੀ ਜਿਹੜਾ ਮੇਰੇ ਨਾਲ ਜਾਂ ਮੇਰੇ ਬੱਚਿਆਂ ਨਾਲ ਜਾਂ ਮੇਰੇ ਹਸਬੈਂਡ ਦੇ ਨਾਲ ਲੜਨ ਖਾਤਰ ਜਾਂ ਆਡਾ ਲਾਉਣ ਖਾਤਰ ਪੂਰੇ ਖਾਨਦਾਨ ਨੂੰ ਇੱਕ ਹੋਣਾ ਹੋਇਆ ਹੋਇਆ, ਪੂਰਾ ਖਾਨਦਾਨ ਇੱਕ ਹੋਇਆ ਹੋਇਆ, ਅਸੀਂ ਚਾਰੇ ਜਾਣੇ ਇੱਕ ਪਾਸੇ ਆ। ਕੋਈ ਤਾਂ ਗੱਲਬਾਤ ਹੋਊਗੀ, ਉਹ ਕੋਈ ਤਾਂ ਖਾਸੀਅਤ ਹੋਣੀ ਹੋਈ ਆ ਸਾਡੇ ਵਿੱਚ। ਜੇ ਨਹੀਂ ਹਾਲੇ ਤੱਕ ਵੀ ਰਿਸ਼ਤੇਦਾਰਾਂ ਦਾ, ਚਾਵੇ ਵਾਲਿਆਂ ਦਾ ਹਾਲੇ ਤੱਕ ਵੀ ਢਿੱਡ ਨਹੀਂ ਭਰਿਆ, ਫਿਰ ਭਾਈ ਡਾਇਰੈਕਟ ਆ ਜਾਓ ਤੁਸੀਂ, ਠੀਕ ਆ? 24 ਘੰਟੇ ਅਸੀਂ ਘਰੇ ਹੀ ਹੁੰਨੇ ਆ, ਜਦੋਂ ਮਰਜ਼ੀ ਆ ਜਾਓ, ਜਦੋਂ ਤੁਹਾਡਾ ਚਿੱਤ ਕਰਦਾ ਉਦੋਂ ਆ ਜਾਓ। ਜੇ ਹਾਲੇ ਵੀ ਢਿੱਡ ਨਹੀਂ ਭਰਿਆ ਨਾ, ਤੁਹਾਡਾ ਢਿੱਡ ਭਰੂਗਾ, ਤੁਹਾਡੇ ਆਪਦੀ ਭੂਆ ਦੇ ਪੁੱਤ ਨੂੰ ਮਰਵਾ ਕੇ ਢਿੱਡ ਭਰੂਗਾ। ਫਿਰ ਮਾਰ ਜਾਓ, ਇਕੱਲੇ ਨੂੰ ਨਹੀਂ, ਪਹਿਲਾਂ ਸਾਨੂੰ ਤਿੰਨ ਨੂੰ ਮਾਰਨਾ ਪਊ, ਫਿਰ ਉਹਦੇ ਤੱਕ ਜਾਣਾ ਪਊ, ਠੀਕ ਆ? ਸਭ ਤੋਂ ਪਹਿਲਾਂ ਮੈਨੂੰ, ਉਸ ਤੋਂ ਬਾਅਦ ਮੇਰੇ ਬੱਚੇ, ਫੇਰ ਕਿਤੇ ਜਾ ਕੇ ਉਹਦੇ ਤੱਕ ਪਹੁੰਚਣ ਦਊਂਗੀ ਤੁਹਾਨੂੰ ਮੈਂ। ਮੈਂ ਕੱਲੀ ਓ ਬਹੁਤ ਆ। ਅੱਜ ਤੋਂ 22-23 ਸਾਲ ਪਹਿਲਾਂ ਵੀ ਇਹ ਗੱਲ ਮੈਂ ਕਹੀ ਸੀ ਜਦੋਂ ਉਹਨੂੰ ਕੁੱਟਣ ਮਾਰਨ ਆਏ ਸੀ, ਮੈਂ ਕੱਲੀ ਓ ਬਹੁਤ ਆ, ਤੁਸੀਂ ਸਾਰੇ ਜਣੇ ਇੱਕ ਪਾਸੇ ਹੋ ਜਾਓ, ਮੈਂ ਕੱਲੀ ਓ ਬਹੁਤ ਆ। ਜੇ ਜ਼ਿਆਦਾ ਨਹੀਂ ਬੰਦਾ ਥੋੜ੍ਹੀ ਅਕਲ ਕਰ ਲੈਂਦਾ ਹੁੰਦਾ। ਤੁਹਾਨੂੰ ਇੰਨਾ ਨਹੀਂ ਪਤਾ ਵੀ ਸੋਸ਼ਲ ਮੀਡੀਆ ਮੇਰੇ ਹੱਥ 'ਚ ਆ। ਮੈਂ ਵੀਡੀਓ ਪਾਈ ਆ, ਮੈਂ ਕੁਛ ਸੋਚ ਸਮਝ ਕੇ ਪਾਈ ਆ। ਜੇ ਸਾਡੀ ਜਾਨ ਨੂੰ ਖਤਰਾ ਸੀ, ਮੈਂ ਤਾਂ ਵੀਡੀਓ ਪਾਈ ਆ। ਜੇ ਸਭ ਦੇ ਘਰ ਲੜਾਈਆਂ ਨੇ, ਮੈਨੂੰ ਵੀ ਪਤਾ ਵੀ ਸਭ ਦੇ ਘਰ ਲੜਾਈਆਂ ਨੇ, ਸਾਰੇ ਬੰਦੇ ਸੋਸ਼ਲ ਮੀਡੀਆ ਨਹੀਂ ਚਲਾਉਂਦੇ ਗੇ। ਜਾਂ ਭਾਈ ਸਾਰੇ ਬੰਦਿਆਂ ਦੇ, ਇਹ ਮੇਰੀ ਅਥਾਰਟੀ ਆ, ਮੈਂ ਇੱਥੇ ਗੱਲ ਰੱਖ ਸਕਦੀ ਆ, ਠੀਕ ਆ? ਕਿ ਕੋਈ ਕਹਿੰਦਾ ਡਰਾਮਾ ਕਰਦੇ ਆ, ਕੋਈ ਕਹਿੰਦਾ ਕੁਛ ਕਰਦੇ ਆ, ਕੋਈ ਕੁਛ ਕਰਦੇ ਆ। ਜਿਹਨੂੰ ਜੋ ਲੱਗਦਾ ਉਹ ਸਮਝੋ। ਸਾਡੀ ਜਾਨ ਨੂੰ ਖਤਰਾ, ਮੈਨੂੰ ਜੋ ਸਹੀ ਲੱਗਦਾ ਮੈਂ ਉਹ ਕਰਦੀ ਆ।
ਲੜਾਈ 'ਚ ਡਰਾਮਾ ਹੁੰਦਾ।
ਜਿੱਦਣ ਤੁਹਾਡੇ ਤੇ ਪਊਗੀ, ਵਾਹਿਗੁਰੂ ਕਰੇ, ਜਿਹੜਾ ਸੱਚਾ ਪਾਤਸ਼ਾਹ ਜਿਹੜਾ ਕਹਿੰਦਾ ਨਾ ਡਰਾਮਾ, ਵਾਹਿਗੁਰੂ ਸੱਚਾ ਪਾਤਸ਼ਾਹ ਉਹਦੇ ਤੇ ਹੁਣੇ ਡਰਾਮਾ ਪਵੇ, ਉਹਨੂੰ ਪਤਾ ਲੱਗੇ ਵੀ ਇਹ ਕੀ ਚੀਜ਼ ਹੁੰਦੀ ਆ ਫਿਰ ਡਰਾਮਾ। ਜੇ ਵਿਊਆਂ ਦੀ ਗੱਲ ਕਰਦੇ ਨਾ, ਵਿਊ ਤਾਂ ਮੈਂ ਉੱਦਣ ਦੀ ਉਹ ਲੈ ਲੈਂਦੀ। ਮੇਰੇ ਖਿਆਲ ਨਾਲ ਮੈਂ ਚੈਨਲ ਇਹਨਾਂ ਕਰਕੇ ਬਣਾਇਆ ਸੀ ਵੀ ਇਹ ਸਾਨੂੰ ਦੁਖੀ ਕਰਨਗੇ, ਮੈਨੂੰ ਪਤਾ ਸੀਗਾ। ਜਦੋਂ ਇਹ ਚੈਨਲ ਮੈਂ ਬਣਾਇਆ ਨਾ 2022 ਦੇ 21 ਦੇ ਵਿੱਚ, ਉਦੋਂ ਵੀ ਲੜਾਈ ਉਹ ਹੋਈ ਸੀ। ਮੈਂ ਚੁੱਪ ਕਰਕੇ ਆਪਦਾ ਮਨ ਮਾਰਿਆ ਵੀ ਕਿਸੇ ਨੂੰ ਨਹੀਂ ਬੁਲਾਇਆ ਕਰਨਾ, ਚੁੱਪ ਕਰਕੇ ਆਪਦੀ ਵੀਡੀਓ ਪਾਇਆ ਕਰਨੀ ਹੈ। ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਕਮਲੀ ਨੂੰ ਵੀ ਆਹ ਸਾਰੇ ਕਾਸ਼ ਤੇ ਵਿਊ ਵੀ ਆ ਜਾਂਦੇ ਨੇ, ਪੈਸੇ ਵੀ ਬਣ ਜਾਂਦੇ ਨੇ। ਮੈਂ ਤਾਂ ਫਿਰ ਹੁਣ ਨੂੰ ਆਪਦਾ ਸਾਰਾ ਕੁਝ ਖੜਾ ਕਰ ਲੈਂਦੇ। ਮੈਂ ਤਾਂ ਰੋਜ਼ ਹੀ ਲੜਿਆ ਕਰ ਲਓ, ਰੋਜ਼ ਹੀ ਲੜਦੇ ਨੇ, ਮਹੀਨੇ ਡੇਢ ਮਹੀਨੇ ਤਾਂ ਸਾਡੇ ਤਿੰਨ ਵਾਰ ਲੜਾਈ ਹੋ ਜਾਂਦੀ ਹੈ।
ਇਹ ਤਾਂ ਇਹਨਾਂ ਨੇ ਲੜਾਈ ਉਹ ਪੁੱਤ ਨੇ।
ਆਹ ਤਾਂ ਕੁਛ ਵੀ ਨਹੀਂ ਹੋਇਆ ਜਿਹੜਾ ਤੁਸੀਂ ਦੇਖਿਆ, ਤਾਂ ਕੁਛ ਵੀ ਨਹੀਂ ਹੋਇਆ, ਇਦੋਂ ਵੀ ਬੜੀਆਂ ਬੜੀਆਂ ਹੋਈਆਂ ਹੋਈਆਂ ਨੇ।
2 ਸਾਲ ਪਹਿਲਾਂ। ਹਾਂ।
ਇੱਕ ਮਹੀਨੇ 12 ਦਿਨ ਦਾ ਸੀ ਮੇਰਾ ਜੁਝਾਰ, ਜਦੋਂ ਇੱਥੋਂ ਮੇਰੇ ਘਰੋਂ ਮੇਰੇ ਸੱਸ ਸਹੁਰੇ ਨੂੰ ਕੱਢ ਕੇ ਲੈ ਗਏ। ਕਿਉਂ? ਕਿਉਂਕਿ ਉਹਨਾਂ ਦੇ ਨਾਲ ਪੈਸੇ ਸੀਗੇ। ਇੱਕ ਮਹੀਨਾ 10 ਦਿਨ ਰੱਖ ਕੇ ਤਾਂ ਤੁਸੀਂ 10,000 ਰੁਪਈਆ ਕਿਰਾਇਆ ਲੈ ਲਿਆ ਸੀ।
ਤਾਂ ਹੈ।
6 ਸਾਲ ਹੁਣ ਰਹਿ ਗਏ, ਫਿਰ ਹੁਣ 7-8 ਲੱਖ ਰੁਪਈਆ ਕਿੱਥੇ ਗਿਆ ਉਹਨਾਂ ਦਾ?
ਸਬਰ ਸਾਡੇ 'ਚ ਬਹੁਤ ਬੜਾ ਆ। ਸਾਰੇ ਭੈਣ ਭਰਾ ਕਹਿੰਦੇ ਨੇ ਸਬਰ ਕਰੋ ਭੈਣੇ, ਸਬਰ ਕਰਕੇ ਹੀ ਇੱਥੇ ਤੱਕ ਆਏ ਹੋਏ ਆ। ਮੇਰੇ ਭਰਾਵੋ, ਸਬਰ ਕਰਕੇ ਹੀ ਮੈਂ ਇੱਥੇ ਬੈਠੀ ਆ, ਠੀਕ ਆ। ਮੈਂ ਤਾਂ ਸਬਰ ਬਹੁਤ ਬੜੇ ਬੜੇ ਕੀਤੇ ਹੋਏ ਨੇ। ਮੈਂ ਪਹਿਲਾਂ ਵੀ ਬਹੁਤ ਵਾਰੀ ਕਹਿੰਦੀ ਹੁੰਦੀ ਹਾਂ, ਨਾ ਇੱਥੇ ਇੱਕ ਵੀ ਡੱਕਾ ਮੇਰੇ ਪੇਕਿਆਂ ਦਾ, ਨਾ ਮੇਰੇ ਸਹੁਰਿਆਂ ਦਾ। ਮੇਰੀ ਆਪਦੀ ਕਮਾਈ ਕਰੀ ਹੋਈ ਆ ਘਰ ਦੇ ਅੰਦਰ ਜਿੰਨੀਆਂ ਵੀ ਚੀਜ਼ਾਂ ਨੇ। ਬਾਕੀ ਚਾਵੇ ਵਾਲਿਆਂ ਨੂੰ ਮੈਂ ਬਾਰ-ਬਾਰ ਕਹੀ ਜਾਂਦੀ ਹਾਂ, ਮੈਂ ਟਾਈਟਲ ਵੀ ਇਹੀ ਲਿਖਣਾ ਵੀ ਚਾਵੇ ਵਾਲਿਓ ਸੁਧਰਨਾ ਸੁਧਰ ਜਾਓ, ਨਹੀਂ ਸੁਧਰਨਾ ਤਾਂ ਫਿਰ ਘਰੇ ਆ ਜਾਓ ਸਾਡੇ, ਠੀਕ ਆ। ਥਾਣੇ ਵੀ ਲਿਖਾਇਆ ਹੋਇਆ, ਬਾਕੀ ਜੇ ਕੋਈ ਹੋਰ ਕਸਰ ਆ ਉੱਥੇ ਵੀ ਲਿਖਾ ਦਾਂਗੇ, ਠੀਕ ਆ। ਵੀਡੀਓ ਵੀ ਬਣੀਆਂ ਪਈਆਂ ਨੇ, ਨੋਟ ਵੀ ਲਿਖਿਆ ਪਿਆ। ਜਿੱਦਣ ਕਦੇ ਤੁਸੀਂ ਹੁਣ ਤੰਗ ਕੀਤਾ, ਅਸੀਂ ਪਬਲਿਸ਼ ਕਰਕੇ ਆਪਦਾ ਕੰਮ ਜਿਹਾ ਕਰ ਦਾਂਗੇ। ਬੰਦੇ ਦੇ ਅੰਦਰ ਇੰਨੀ ਕੁ ਅਕਲ ਹੋਣੀ ਚਾਹੀਦੀ ਆ। ਜਦੋਂ ਅਸੀਂ ਕਦੇ ਤੁਹਾਡੇ ਨਗਰ ਖੇੜੇ ਵੜੇ ਹੀ ਨਹੀਂ, ਮੈਂ ਵੀ ਤਾਂ ਜਾਂਦੀ ਹਾਂ ਵਿੱਚ ਦੀ ਉਹ ਲੰਘਦੀ ਹਾਂ, ਅਸੀਂ ਨਹੀਂ ਕਦੇ ਤੁਹਾਡੇ ਵੜੇ ਹੈਗੇ, ਤੁਹਾਡਾ ਮਤਲਬ ਨਹੀਂ ਹੈਗਾ। ਦਾਇਰੇ 'ਚ ਰਹੋ ਆਪਦੇ 'ਚ, ਠੀਕ ਆ। ਲੁੱਟ ਲੁੱਟ ਕੇ ਤੁਸੀਂ ਲੋਕਾਂ ਨੂੰ ਬਣੇ ਹੋਏ ਹੋ, ਹੁਣ ਇੱਥੋਂ ਲੁੱਟਣਾ ਚਾਹੁੰਦੇ ਹੋ। ਤੁਹਾਨੂੰ ਤਾਂ ਲੱਗਦਾ ਸੀ ਵੀ ਇਹਦਾ ਕੁਝ ਬਣਨਾ ਹੀ ਕੱਖ ਨਹੀਂ, ਤੁਹਾਨੂੰ ਤਾਂ ਐਂ ਲੱਗਦਾ ਸੀ ਸਾਈਕਲ 'ਤੇ ਫਿਰਦਾ। ਤੁਹਾਨੂੰ ਹੁਣ ਦੇਖ ਕੇ ਤੁਹਾਡੇ ਅੱਗ ਲੱਗਦੀ ਹੈ ਵੀ ਇਹ ਗੱਡੀ 'ਚ ਵੀ ਫਿਰਦਾ। ਤੁਹਾਡਾ ਭੁਲੇਖਾ ਸੀਗਾ, ਉਹ ਨਿਕਲ ਗਿਆ, ਠੀਕ ਆ। ਤੁਹਾਨੂੰ ਐਂ ਲੱਗਦਾ ਸੀਗਾ ਵੀ ਇਹਨੂੰ ਤਾਂ ਕੋਈ ਕੰਮੇ ਨਹੀਂ ਆਉਂਦਾ ਗਾ, ਵੀ ਜਾਂ ਇਹਨੂੰ ਬੋਲਣਾ ਨਹੀਂ ਆਉਂਦਾ ਗਾ। ਸਭ ਕੁਛ ਆਉਂਦਾ, ਜ਼ਰੂਰੀ ਨਹੀਂ ਹੁੰਦਾ ਵੀ ਤੁਹਾਡੇ ਵਰਗੇ ਕੁੱਤਿਆਂ ਨੂੰ ਉਹ ਜਵਾਬ ਦੇਵੇ।